ਬਿਬਾਨਗੜ੍ਹ ਸਾਹਿਬ, ਇੱਥੇ ਸ਼ੇਰਾਂ ਨੇ ਰਾਖੀ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੇ ਸਰੂਪਾਂ ਦੀ। ਬਿਬਾਨਗੜ੍ਹ ਸਾਹਿਬ ਇਹ ਤਾਂ ਨੇੜੇ ਹੀ ਹੈ ਸਰਹੰਦ ਤੋਂ, ਸਾਹਮਣੇ ਹੀ ਹੈ। ਉਹ ਸ਼ਾਮ ਹੋ ਗਈ, ਸਵਾ ਸੱਤ ਹੋ ਗਏ ਤੇ ਹੁਣ ਆਪਾਂ ਦਰਬਾਰ ਸਾਹਿਬ ਕੇਸਗੜ੍ਹ ਸਾਹਿਬ ਮੱਥਾ ਟੇਕ ਲਈਏ।
ਭਾਗਹੀਣ ਜਮ ਪਾਸ।
ਵਾਹਿਗੁਰੂ। ਆਜੋ ਕੜਾਹ ਪ੍ਰਸ਼ਾਦ ਦੇ ਕਰਾ ਲਈਏ।
ਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਜੀ।
ਵਾਹਿਗੁਰੂ।
ਤਿਨ ਟੂਟੀ ਜਮ ਕੀ ਫਾਸੀ। ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਏਕ ਬਾਰ ਜਿਨ ਤੁਮੈ ਸੰਭਾਰਾ।
ਗੁਰੂ ਕੇ ਮਹਿਲ ਆ ਗਏ, ਗੁਰੂ ਕੇ ਮਹਿਲ ਬਹੁਤ ਸੋਹਣਾ ਹੀ ਦਰਸ਼ਨੀ ਡਿਉਢੀ ਬਣੀ ਹੈ।
ਇਹ ਹੈ ਜੀ ਗੁਰੂ ਦਾ ਖੂਹ, ਪੁਰਾਣੇ ਟਾਈਮ ਦਾ। ਹੁਣ ਹਨੇਰਾ ਹੋ ਗਿਆ ਥੋੜਾ ਜਿਹਾ। ਪੁਰਾਣੀ ਇੱਟ ਦਾ ਸਾਰਾ, ਛੋਟੀ ਇੱਟ ਦਾ, ਨਾਨਕਸ਼ਾਹੀ ਇੱਟ ਲੱਗੀ ਹੈ ਸਾਰੀ। ਬਾਕੀ ਹੁਣ ਹਨੇਰਾ ਹੋ ਗਿਆ। ਮੈਂ ਮੁੰਡਿਆਂ ਨੂੰ ਕਿਹਾ ਸੀ। ਇਹ ਹੈਗਾ ਸਾਰਾ ਗੁਰੂ ਕਾ ਮਹਿਲ, ਯਾਨੀ ਕਿ ਗੁਰੂ ਕਾ ਘਰ। ਇੱਥੇ ਹੀ ਤਿੰਨ ਸਾਹਿਬਜ਼ਾਦਿਆਂ ਦੇ ਜਨਮ ਹੋਏ ਆ, ਜਿਹੜਾ ਤੁਸੀਂ ਦੇਖ ਕੇ ਹਟੇ ਹੋ। ਤੇ ਇੱਥੇ ਹੀ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਹੈ ਤੇ ਇੱਥੇ ਹੀ ਕਸ਼ਮੀਰੀ ਪੰਡਤ ਆਏ ਸੀ। ਆ ਹੈਗਾ ਸੀ ਪੁਰਾਣਾ ਖੂਹ ਤੇ ਇੱਥੇ ਹੀ ਛੋਟੇ ਸਾਹਿਬਜ਼ਾਦੇ ਇੱਥੇ ਹੀ ਜਨਮ ਹੋਇਆ ਤੇ ਇੱਥੇ ਹੀ ਛੋਟੇ ਹੁੰਦੇ ਇੱਥੇ ਖੇਡਦੇ ਸੀ। ਠੀਕ ਹੈ, ਇਹ ਸੀ ਗੁਰੂ ਦਾ ਘਰ। ਠੀਕ ਹੈ ਜੀ, ਉਹ ਤਾਂ ਕਿਲ੍ਹਾ ਸੀ ਨਾ ਸਾਹਮਣੇ ਜਿਹੜਾ ਦਿਸ ਰਿਹਾ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ। ਇਹ ਸੀ ਗੁਰੂ ਕਾ ਮਹਿਲ, ਗੁਰੂ ਕੇ ਘਰ ਸੀ ਯਾਨੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।